ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਵੀ ਦੋਸਤੋ ਸੈਲਟੋਸ, ਕਰੇਟਾ, ਬਰੀਜ਼ਾ ਜਾਂ ਫਰੋਂਕਸ ਤੋਂ ਉੱਪਰਲਾ ਕੋਈ ਮਾਡਲ ਲੈਣ ਬਾਰੇ ਸੋਚ ਰਹੇ ਹੋ, ਜਾਂ ਤੁਹਾਡਾ ਬਜਟ ਜਿਹੜਾ 10 ਲੱਖ ਤੋਂ ਲੈ ਕੇ ਤੇ 13-14 ਲੱਖ ਰੁਪਏ ਦਾ ਹੈਗਾ, ਇੱਕ ਨਵੀਂ ਕਾਰ ਦੀ ਤੁਸੀਂ ਭਾਲ 'ਚੋਂ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੀ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਹੋ ਸਕਦਾ ਤੁਹਾਡਾ ਬਹੁਤ ਵੱਡਾ ਫਾਇਦਾ ਹੋ ਜੇ, ਕਿਉਂਕਿ ਮਾਰੂਤੀ ਸੁਜ਼ੂਕੀ ਇੱਕ ਬਹੁਤ ਵਧੀਆ ਗੱਡੀ ਲੈ ਕੇ ਆ ਰਹੀ ਹੈ, ਇੱਕ ਨਵੀਂ ਸੈਗਮੈਂਟ ਦੀ ਗੱਡੀ ਲਾਂਚ ਕਰ ਰਹੀ ਹੈ ਮਾਰੂਤੀ ਸੁਜ਼ੂਕੀ। ਕਿਉਂਕਿ ਮਾਰੂਤੀ ਸੁਜ਼ੂਕੀ ਦਾ ਸ਼ੇਅਰ ਜਿਹੜਾ ਕਾਰ ਬਾਜ਼ਾਰ ਦੇ ਵਿੱਚ ਸ਼ੇਅਰ ਸੀ, ਬਹੁਤ ਜ਼ਿਆਦਾ ਡਿੱਗ ਚੁੱਕਿਆ। ਜਿਵੇਂ ਕਿ ਕੋਈ ਟਾਈਮ ਹੁੰਦਾ ਸੀ ਜਦੋਂ 50% ਤੋਂ ਉੱਤੇ ਹੁੰਦਾ ਸੀ ਮਾਰੂਤੀ ਸੁਜ਼ੂਕੀ ਦਾ। ਅੱਜ ਕੱਲ੍ਹ ਉਹਨਾਂ ਕੋਲੇ ਕੋਈ ਪ੍ਰੀਮੀਅਮ ਗੱਡੀ ਨਹੀਂ, ਗ੍ਰੈਂਡ ਵਿਟਾਰਾ ਹੈਗੀ ਹੈ, ਉਹਦਾ ਰੇਟ ਬਹੁਤ ਜ਼ਿਆਦਾ ਉੱਪਰ ਚਲਿਆ ਜਾਂਦਾ। ਸੋ ਇਸ ਕਰਕੇ ਲੋਕੀ ਬਰੀਜ਼ਾ ਤੱਕ ਹੀ ਸੀਮਿਤ ਰਹਿ ਜਾਂਦੇ, ਤੇ ਬਰੀਜ਼ਾ ਗੱਡੀ ਹੈ ਜਿਹੜੀ ਉਹ ਕਾਫੀ ਜ਼ਿਆਦਾ ਆਊਟਡੇਟਡ ਹੋ ਚੁੱਕੀ ਹੈ। ਸੋ ਅੱਜ ਦੇ ਜ਼ਮਾਨੇ ਦੀ ਆਪਾਂ ਨੂੰ ਨਵੀਂ ਕਾਰ ਚਾਹੀਦੀ ਹੁੰਦੀ ਹੈ, ਜਿਵੇਂ ਕਿ ਕਰੇਟਾ ਨੇ ਮਾਰੂਤੀ ਸੁਜ਼ੂਕੀ ਨੂੰ ਖੂੰਜੇ ਲਾ ਰੱਖਿਆ। ਸੋ ਕੀਆ ਵੀ ਆਪਦੀਆਂ ਬਹੁਤ ਵਧੀਆ ਵਧੀਆ ਗੱਡੀਆਂ ਲਾਂਚ ਕਰੀ ਜਾਂਦਾ ਹੈ, ਮਹਿੰਦਰਾ ਵੀ ਇਹਦੇ ਪਿੱਛੇ ਹੀ ਲੱਗਿਆ ਪਿਆ ਵੀ ਇੱਕ ਵਧੀਆ ਵਧੀਆ ਗੱਡੀਆਂ ਲਾਂਚ ਕਰ ਰਿਹਾ। ਸੋ ਇਹ ਸਾਰੇ ਕਾਸੇ ਦਾ ਜਿਹੜਾ ਲਾਸ ਆ ਮਾਰੂਤੀ ਸੁਜ਼ੂਕੀ ਨੂੰ ਹੀ ਇਸ ਟਾਈਮ ਹੋ ਰਿਹਾ। ਸੋ ਮਾਰੂਤੀ ਸੁਜ਼ੂਕੀ ਨੇ ਵੀ ਇੱਕ ਬਹੁਤ ਵਧੀਆ ਚਾਲ ਖੇਡੀ ਹੈ। ਉਹਨਾਂ ਨੇ ਬਰੀਜ਼ਾ ਤੇ ਗ੍ਰੈਂਡ ਵਿਟਾਰਾ ਦੇ ਵਿਚਾਲੇ ਇੱਕ ਨਵੀਂ ਲਾਂਚਿੰਗ ਕਰਨੀ ਹੈ ਕੰਪਨੀ ਨੇ, ਬਹੁਤ ਵਧੀਆ ਗੱਡੀ ਆ ਰਹੀ ਹੈ। ਸੋ ਗੱਡੀ ਦੀ ਜਿਹੜੀ ਲਾਂਚਿੰਗ ਡੇਟ ਹੈ ਜੀ, ਉਹ ਰੱਖੀ ਹੈ ਉਹਨੇ 3 ਸਤੰਬਰ, ਤੇ ਗੱਡੀ ਦਾ ਨਾਮ ਹੈਗਾ ਜੀ ਇਸਕੂਡੋ। ਸੋ ਇਸਕੂਡੋ ਕਾਰ ਦੇ ਵਿੱਚ ਸਾਰੇ ਲਗਜ਼ਰੀ ਫੀਚਰ ਹੋਣਗੇ, ਜਿਵੇਂ ਕਿ ਤੁਸੀਂ ਦੇਖ ਲਓ ਪੈਨਾਰੋਮਿਕ ਸਨਰੂਫ ਹੋਊਗਾ ਉਹਦੇ 'ਚ, ਐਡਾਸ ਹੋਊਗਾ, 360 ਕੈਮਰਾ ਹੋ ਗਿਆ ਜਾਂ 6 ਏਅਰ ਬੈਗ ਤੇ ਹੋਰ ਬਹੁਤ ਸਾਰੇ ਜਿਹੜੇ ਲਗਜ਼ਰੀ ਫੀਚਰ ਅੱਜ ਕੱਲ੍ਹ ਦੀਆਂ ਗੱਡੀਆਂ ਦੇ ਵਿੱਚ ਜ਼ਰੂਰੀ ਮੰਨੇ ਜਾਂਦੇ ਆ, ਉਹ ਸਾਰੇ ਫੀਚਰ ਹੋਣ ਵਾਲੇ ਆ ਗੱਡੀ ਦੇ ਵਿੱਚ। ਸੋ ਗੱਡੀ ਦਾ ਤੁਹਾਨੂੰ ਪਤਾ ਵੀ ਮਾਰੂਤੀ ਸੁਜ਼ੂਕੀ ਨੇ ਆਪਦਾ ਸਟਰਕਚਰ ਵੀ ਚੇਂਜ ਕਰ ਦਿੱਤਾ। ਲਗਭਗ 4 ਸਟਾਰ ਦੀ ਰੇਟਿੰਗ ਗੱਡੀ ਦੀ ਹੋਊਗੀ ਆਰਾਮ ਨਾਲ ਹੀ। ਬਾਕੀ ਗੱਲ ਕਰੀਏ ਉਹਦੇ ਇੰਜਣ ਦੀ, 1500 ਸੀਸੀ ਇੰਜਣ ਦੇ ਨਾਲ ਆ ਰਿਹਾ, ਜਿਹੜਾ ਕਿ ਬਰੀਜ਼ਾ ਦੇ ਵਿੱਚ ਇਸ ਟਾਈਮ ਤੁਸੀਂ ਦੇਖ ਰਹੇ ਹੋ। ਬਾਕੀ ਇੱਕ ਹੋਰ ਬਹੁਤ ਵੱਡਾ ਕੰਮ ਕਰਨ ਜਾ ਰਹੀ ਹੈ ਮਾਰੂਤੀ ਸੁਜ਼ੂਕੀ, ਆਪਣੇ ਛੋਟੇ ਇੰਜਣਾਂ ਦੇ ਵਿੱਚ ਹੀ ਲੈ ਕੇ ਆ ਰਹੀ ਹੈ ਜੀ ਸਟਰੋਂਗ ਹਾਈਬ੍ਰਿਡ। ਜਿਵੇਂ ਕਿ ਮਾਰੂਤੀ ਸੁਜ਼ੂਕੀ ਹੋ ਗਿਆ, 3 ਸਿਲੰਡਰ ਕਰਕੇ ਇਹਨਾਂ ਨੇ ਤਿਆਰ ਕਰ ਲਈ ਹੈ, ਤੇ ਫਰੋਂਕਸ ਵਗੈਰਾ ਗੱਡੀਆਂ ਦੇ ਵਿੱਚ ਨਾ ਹਾਈਬ੍ਰਿਡ ਸਿਸਟਮ ਆ ਰਿਹਾ, ਜਿਹੜਾ ਕਿ ਇੱਕ ਬਹੁਤ ਕਾਬਿਲੇ ਤਾਰੀਫ ਫੈਸਲਾ ਹੈ ਕੰਪਨੀ ਦਾ। ਗੱਡੀਆਂ ਦੇ ਵਿੱਚ ਕੋਈ ਕਮੀ ਨਹੀਂ ਇਹਨਾਂ ਦੀ, ਜੇਕਰ ਐਵਰੇਜ ਹੋਰ ਵੱਧ ਜੂਗੀ ਤਾਂ ਇੱਕ ਬਹੁਤ ਵਧੀਆ ਆਪਸ਼ਨ ਹੋ ਜਾਂਦੀ ਹੈ ਕਸਟਮਰ ਵਾਸਤੇ। ਤੁਹਾਡੇ ਘਰੇ ਇੱਕ ਬਹੁਤ ਵਧੀਆ ਕਾਰ ਹੋ ਸਕਦੀ ਹੈ ਜੇਕਰ ਇਸ ਦੀ ਤੁਸੀਂ ਥੋੜ੍ਹੀ ਜਿਹੀ ਵੇਟ ਕਰ ਲੈਂਦੇ ਹੋ ਤਾਂ। ਸੋ ਆਉਣ ਵਾਲੀ ਜਿਹੜੀ ਬਰੀਜ਼ਾ ਉਹਨੂੰ ਵੀ ਹਾਈਬ੍ਰਿਡ ਕਰ ਰਹੇ ਆ। ਸੋ ਜੇਕਰ ਤੁਸੀਂ ਨਵੀਂ ਕਾਰ ਲੈਣ ਬਾਰੇ ਸੋਚ ਰਹੇ ਹੋ ਤਾਂ ਥੋੜ੍ਹਾ ਜਿਹਾ ਰੁਕ ਜਾਓ, ਥੋੜ੍ਹਾ ਜਿਹਾ ਹੀ ਇਸ ਸਾਲ ਹੀ ਰੁਕ ਜਾਓ, ਤੁਹਾਨੂੰ ਇੱਕ ਵਧੀਆ ਡੀਲ ਮਿਲ ਜੂਗੀ। ਸਟਰੋਂਗ ਹਾਈਬ੍ਰਿਡ ਵਾਲੀਆਂ ਕਾਰਾਂ ਤੁਹਾਨੂੰ ਮਿਲ ਸਕਦੀਆਂ।
ਕਿਉਂਕਿ ਕੰਪਨੀ ਨੇ ਬਿਲਕੁਲ ਤਿਆਰੀ ਕਰ ਰੱਖੀ ਹੈ ਸਟਰੋਂਗ ਹਾਈਬ੍ਰਿਡ ਲੈ ਕੇ ਆਉਣ ਦੀ, ਜਿਵੇਂ ਕਿ ਸਵਿਫਟ ਬਿਲਕੁਲ ਤਿਆਰ ਹੈ ਤੇ ਡਿਜ਼ਾਇਰ ਵੀ ਤਿਆਰ ਹੈ। ਇਹ ਤਾਂ ਥੋੜ੍ਹੇ ਜਿਹੇ ਸਮੇਂ 'ਚ ਹੀ ਆ ਜਾਣੀ ਹੈ ਜੀ। ਸੋ Escudo ਦਾ ਜਿਹੜਾ ਰੇਟ ਹੈ, ਉਹ ਕੰਪਨੀ ਨੇ ਲਗਭਗ 9, 9.5 ਲੱਖ ਤੋਂ ਲੈ ਕੇ 13-14 ਲੱਖ ਰੁਪਏ ਤੱਕ ਰੱਖੂਗੀ। ਨਵੀਂ ਕਾਰ ਹੋਊਗੀ, ਬਹੁਤ ਵਧੀਆ ਫੀਚਰਸ ਹੋਣਗੇ। ਮਿਡ SUV ਜਿਹੜਾ ਸੈਗਮੈਂਟ ਹੈ, ਉਹਦੇ ਵਿੱਚ ਇਹ ਕਾਰ ਆਊਗੀ, ਜਿਹੜੀ ਕਿ ਕਰੇਟਾ ਨੂੰ, ਸੈਲਟੋਸ ਨੂੰ ਤੇ ਇਹ ਸਾਰੀਆਂ ਗੱਡੀਆਂ ਨੂੰ ਇੱਕ ਚੰਗੀ ਟੱਕਰ ਦੇ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਸੋ ਜੇਕਰ ਤੁਸੀਂ ਗੱਡੀ ਲੈਣ ਬਾਰੇ ਸੋਚ ਰਹੇ ਹੋ ਤਾਂ ਥੋੜ੍ਹਾ ਜਿਹਾ ਰੁਕ ਜਾਓ, ਤੁਹਾਡੇ ਵਾਸਤੇ ਵਧੀਆ ਆਪਸ਼ਨ ਹੈ।